ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਹੜੇ ਫਸਟ ਟਾਈਮ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜਾ ਮਿੱਟੀ, ਤੂੰ ਤਾਂ ਕਦੋਂ ਦਾ ਹੀ ਭੱਜਿਆ ਫਿਰਦਾ ਸੀ, ਮੈਂ ਜਾਣਾ ਮੈਂ ਜਾਣਾ, ਬਟ ਹੁਣ ਸੋ ਗਿਆ, ਨੀਂਦ ਆ ਰਹੀ ਹੈ ਇਹਨੂੰ, ਕਿਉਂਕਿ ਟਾਈਮ ਹੋਇਆ ਦੁਪਹਿਰ ਦਾ 1 ਵੱਜ ਗਿਆ ਏ। ਤੇ ਆਪਣਾ ਪਲਾਨ ਬਣ ਗਿਆ ਸੀਗਾ ਕਿ Anadpur sahib ਮੱਥਾ ਟੇਕ ਆਈਏ। ਇੱਥੋਂ 1.5 ਘੰਟੇ ਦਾ ਰਸਤਾ ਹੋਣਾ ਤੇ ਸ਼ਾਮ ਤੱਕ ਆਪਾਂ ਆ ਜਾਣਾ ਵਾਪਸ। ਤੇ ਚਲੋ ਆਪਾਂ ਚੱਲਦੇ ਹਾਂ ਹੁਣ, ਤੁਹਾਨੂੰ ਜਾ ਕੇ ਮਿਲਦੇ ਹਾਂ।
ਗੁੱਤਾਂ ਜਾਣੀ ਕਿ ਐਂ ਕਰਕੇ ਵੱਡੀ ਕਰਨ ਲੱਗ ਨਰਸਰੀ ਚ ਪੜ੍ਹਦੀ ਹੁੰਦੀ ਆ ਨਾ।
ਐਸੀ ਖਾਣੀ ਆਏ ਨਹੀਂ ਤਾਂ ਤੈਨੂੰ ਆਉਂਦਾ ਤਾਂ ਹੈ।
ਆਓ ਗੇਟ।
ਉਹ ਐਸੀ ਖਾਣੀ।
ਕਿਹੜੀ ਚਾਬੀ ਲੱਭ ਰਹੇ ਹੋ?
ਖਾਣੀ ਹੈ ਦੇਖ ਲੈ, ਐਸੀ ਖਾਣੀ, ਫਿਰ ਆਉਂਦਾ ਤਾਂ ਹੈ ਨਹੀਂ ਮੇਰੇ ਕੋਲ। ਹੂੰ, ਆਉਂਦਾ ਤਾਂ ਹੁੰਦਾ ਨਹੀਂ। ਹੂੰ, ਮੁੜ ਜਾਣਾ ਉਹਨੇ ਤਾਂ। ਹੂੰ, ਵਾਹ, ਵੀ ਨਹੀਂ ਆਉਂਦਾ।
ਸੱਚੀ ਆ ਗਈ ਹੈ? ਬਾਏ। ਕਿਵੇਂ ਮੂੰਹ ਬਣਾ ਲਿਆ ਸੀਗੀ।
ਆ ਜਾ ਆ ਜਾ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਸੋਲਖੀਆਂ ਸਾਹਿਬ। ਇੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ, ਆਪਾਂ ਉੱਥੇ ਵੀ ਰੁਕਣਾ ਸੀਗਾ ਤੇ ਇੱਥੇ ਮੱਥਾ ਟੇਕ ਕੇ ਆਪਾਂ ਫਿਰ ਅੱਗੇ ਚੱਲਾਂਗੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਕੇਸਗੜ੍ਹ ਸਾਹਿਬ ਤੇ ਚਲੋ ਅੱਗੇ ਚੱਲਦੇ ਹਾਂ।
ਆਏ ਬਸ।
ਕਿਹੜੀ ਬਾਈ
ਕਿਉਂ ਪਸੰਦ ਨਹੀਂ ਆਈਆਂ?
ਹਾਂਜੀ, ਹੁਣ ਆਪਾਂ ਪਹੁੰਚ ਗਏ ਸੀਗੇ ਕਿਲ੍ਹਾ ਆਨੰਦਗੜ੍ਹ ਸਾਹਿਬ। ਦੇਖੋ ਸਾਹਮਣੇ ਦਿਖ ਰਿਹਾ। ਕਹਿੰਦੀ ਹਾਏ ਕਿੰਨੀਆਂ ਪੌੜੀਆਂ, ਹਾਏ
ਕਿੰਨੀਆਂ ਪੌੜੀਆਂ ਹਾਏ। ਤੂੰ ਤੁਰ ਕੇ ਚੜੇਗਾ?
ਤੁੱਕ ਚੜੇਗਾ, ਤੁੱਕ ਤੁੱਕ ਤੁੱਕ।
ਐਵੇਂ ਉੱਪਰ ਉੱਪਰ।
ਫਿਰ ਤਾਂ ਨਹੀਂ ਜਾਣਾ ਨੀਚੇ, ਫਿਰ ਤਾਂ ਉੱਧਰ ਮੱਥਾ ਟੇਕਣਾ ਹੋਊ ਨਾ। 132 ਪੌੜੀਆਂ ਨੇ
ਚੜਨ ਉਤਰਨ ਦੀਆਂ। ਉਹ ਦੇਖ।
ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਵੈਸੇ ਤਾਂ ਇਤਿਹਾਸ ਲਗਭਗ ਸਾਰਿਆਂ ਨੂੰ ਪਤਾ ਹੀ ਹੈ, ਬਟ ਫਿਰ ਵੀ ਚਲੋ ਜਿਹਨੂੰ ਨਹੀਂ ਪਤਾ ਉਹ ਪੜ੍ਹ ਸਕਦਾ।
ਆਹ ਜਿਹੜਾ ਪਲਾਸਟਰ ਇਹ ਹੈ ਨਹੀਂ ਸੀਗਾ, ਆਹ ਹੁਣ ਛੱਡਿਆ।
ਇੱਥੇ ਆਪਾਂ ਆ ਗਏ ਸੀ ਬੌਲੀ ਸਾਹਿਬ, ਤੇ ਬੌਲੀ ਸਾਹਿਬ ਬਣੀ ਹੋਈ ਆ ਜਿਹਦੀਆਂ 132 ਪੌੜੀਆਂ ਨੇ। ਇੱਥੇ ਆਪਾਂ ਕਰ ਰਹੇ ਸੀ ਗੁੱਗੂ ਦਾ weight। ਇਹਦਾ weight ਹਜੇ ਵੀ 9 ਕਿਲੋ ਤੇ ਹੀ ਖੜਾ ਹੈਗਾ, ਵੱਧ ਹੀ ਨਹੀਂ ਰਿਹਾ।
ਮੇਰੇ ਨੂੰ ਘੱਟ ਹੋ ਵਜਨ ਤੇਰਾ।
ਨਹੀਂ।
ਸੋਨੇ ਮਿੱਠੇ ਐ
ਓਏ ਓਏ ਓਏ,
ਕਹਿੰਦੇ ਹੁੰਦੇ ਆ।
ਇੱਥੇ ਸਾਰੇ ਪੌੜੀਆਂ ਪੂੜੀਆਂ ਚੜ੍ਹ ਕੇ ਥੱਕ ਗਏ ਸੀਗੇ ਤੇ ਇੱਥੇ ਬੈਠ ਕੇ ਕੁਲਫੀ ਖਾਣ ਲੱਗ ਗਏ। ਫਿਰ ਕਹਿੰਦੇ ਚਲੋ ਨਾਲੇ ਥੋੜ੍ਹਾ ਟਾਈਮ ਰੈਸਟ ਹੋ ਜੂਗੀ ਤੇ ਨਾਲੇ ਆਪਾਂ ਕੁਲਫੀ ਇੰਜੋਏ ਕਰਦੇ ਹਾਂ। ਚਲੋ ਜੀ, ਹੁਣ ਆਪਾਂ ਇੱਥੋਂ ਨਿਕਲ ਗਏ ਸੀਗੇ ਤੇ ਆਪਾਂ ਚੱਲੇ ਹਾਂ ਵਾਪਸ। ਅਜੂਬਾ ਸਾਹਮਣੇ ਦਿਖ ਰਿਹਾ, ਬਟ ਆਪਾਂ ਇਸ ਵਾਰ ਇਹਦੇ ਅੰਦਰ ਨਹੀਂ ਗਏ ਕਿਉਂਕਿ ਆਪਣੇ ਕੋਲ ਇੰਨਾ ਟਾਈਮ ਹੀ ਨਹੀਂ ਸੀਗਾ। 1:30 ਵਜੇ ਤੱਕ ਘਰੋਂ ਹੀ ਚੱਲੇ ਸੀਗੇ ਤੇ 3, 3:30 ਵੱਜ ਗਏ ਸੀ ਇੱਥੇ ਪਹੁੰਚਦਿਆਂ ਨੂੰ ਤੇ ਹੁਣ 5 ਵੱਜ ਗਏ ਨੇ ਤੇ ਆਪਾਂ ਇੱਥੋਂ ਚੱਲ ਪਏ ਹਾਂ। ਰਸਤੇ 'ਚ ਵੀ ਇੱਕ ਦੋ ਗੁਰਦੁਆਰਿਆਂ ਦੇ ਵਿੱਚ ਆਪਾਂ ਰੁਕਣਾ ਗਾ, ਤਾਂ ਕਰਕੇ ਫਿਰ ਆਪਾਂ ਇਹਦੇ ਅੰਦਰ ਨਹੀਂ ਗਏ। ਹਾਂਜੀ, ਰਸਤੇ 'ਚ ਆਪਾਂ ਕੀਰਤਪੁਰ ਸਾਹਿਬ ਰੁਕੇ ਸੀ ਤੇ ਉਸ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਭੱਠਾ ਸਾਹਿਬ। ਇਹ ਪੈਂਦਾ ਰੋਪੜ ਦੇ ਵਿੱਚ ਤੇ ਆਪਾਂ ਇੱਥੇ ਫਸਟ ਟਾਈਮ ਆਏ ਆਂਗੇ ਕਿਉਂਕਿ ਪਹਿਲਾਂ ਆਪਾਂ ਨੂੰ ਨਹੀਂ ਪਤਾ ਸੀਗਾ। ਪਹਿਲੀ ਵਾਰੀ ਆਪਾਂ ਨੂੰ ਕਿਸੇ ਫਰੈਂਡ ਨੇ ਹੀ ਦੱਸਿਆ ਸੀਗਾ ਵੀ ਇੱਥੇ ਗੁਰਦੁਆਰਾ ਭੱਠਾ ਸਾਹਿਬ ਆ ਤੇ ਤੁਸੀਂ ਜ਼ਰੂਰ ਜਾਇਓ ਜੇ ਇੱਧਰ ਜਾ ਰਹੇ ਹੋ। ਤਾਂ ਕਰਕੇ ਫਿਰ ਆਪਾਂ ਅੱਜ ਇੱਥੇ ਵੀ ਆਏ ਸੀਗੇ। ਇੱਥੇ ਘੋੜੇ ਦੀਆਂ ਪੈੜਾਂ ਦੇ ਨਿਸ਼ਾਨ ਨੇ ਜਿਹੜੇ ਆਪਾਂ ਨੂੰ ਅੱਜ ਵੀ ਦੇਖਣ ਨੂੰ ਮਿਲਦੇ ਨੇ। ਅੰਦਰ ਵੀਡੀਓ ਅਲਾਓ ਨਹੀਂ ਸੀਗੀ, ਤਾਂ ਕਰਕੇ ਆਪਾਂ ਅੰਦਰੋਂ ਨਹੀਂ ਬਣਾਈ ਹੈਗੀ, ਆਪਾਂ ਬਾਹਰੋਂ ਹੀ ਥੋੜ੍ਹਾ ਜਿਹਾ ਦਿਖਾਇਆ ਹੈਗਾ ਤੇ ਸਾਹਮਣੇ ਦਿਖ ਰਹੇ ਨੇ। ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਹੋ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਵਿਸ਼ਾਲ ਤੇ ਇੱਥੋਂ ਆਪਾਂ ਥੋੜ੍ਹਾ ਮੋਟਾ ਸਮਾਨ ਲੈਣਾ ਸੀਗਾ। ਸੋਚਿਆ ਵੀ ਚਲੋ ਫਿਰ ਕਿੱਥੇ ਦੁਬਾਰਾ ਗੇੜਾ ਲਾਵਾਂਗੇ, ਹਨਾ, ਚਲੋ ਆਪਾਂ ਹੁਣ ਹੀ ਹੋ ਚੱਲਦੇ ਹਾਂ। ਟਾਈਮ ਤਾਂ 6:30 ਵੱਜ ਗਏ ਨੇ।
ਆ ਵੀ ਗਏ, ਦੇਖੀ ਲੈ।
ਨਾ ਸਰਦੀ ਵਾਲਾ ਲੈ, ਸਰਦੀ ਵਾਲਾ ਵੀ ਲਾਤਾ।
ਆ ਵੀ ਵਿੰਟਰ ਦੇ ਆ ਤੇ ਕਿੰਨੇ ਸੋਹਣੇ ਪਏ।
ਹਾਂ ਮੰਮੀ,
ਹੋਰ ਆ ਦੇਖੀ। ਹਾਂ, ਉਹ ਸ਼ਰਟ
ਰੱਖ ਕੇ ਆ ਜਾਓ, ਰੱਖ ਕੇ। ਹੈਂ, ਉਧਰ ਟੰਗ ਕੇ ਆਓ ਇਹਨੂੰ, ਇਹ ਨਹੀਂ ਆਪਾਂ ਲੈਣਾ। ਹਾਂ, ਇੱਥੇ ਟੰਗ ਦੋ। ਟੰਗ ਦੇ ਸੋਹਣੇ, ਨਹੀਂ ਲੈਣਾ ਆਪਾਂ, ਪਹਿਲਾਂ ਹੈਗੇ ਇਹੋ ਜਿਹੇ ਆਪਣੇ ਕੋਲ। ਨਹੀਂ, ਇਹ ਵੀ ਨਹੀਂ ਲੈਣਾ ਹੈਗਾ। ਇਹ ਤੂੰ ਕੀ ਕਰਨੇ ਆ? ਇਹ ਨਿੱਕੇ ਬੱਚਿਆਂ ਲਿਆ ਹੈ। ਆ ਜਾ ਚੱਲੀਏ ਕਾਕੂ। ਇੱਥੇ ਗੁੱਗੂ ਦੀ ਮਸਤੀ ਚੱਲ ਰਹੀ ਹੈਗੀ, ਇੱਥੇ ਗੁੱਡੀਆਂ ਨੂੰ ਲੈ ਕੇ ਫਿਰ ਰਿਹਾ ਹੈਗਾ। ਸੋਹਣੀ ਕਿੰਨੀ ਆ, ਦੇਖਾ ਗੁੱਗੂ।
ਆ ਲੈ ਲਾ ਵੱਡੀ।
ਆਹ ਦੇ ਦੇ ਫਿਰ।
ਉਹ ਵਾਲੀ ਸੋਹਣੀ ਹੈ ਨਿੱਕੀ। ਇਹ ਨਹੀਂ, ਐ ਨਾ ਖਿੱਚ।
ਤੋੜੂ ਇਹ ਤੋੜੂ ਤੋੜੂ ਤੋੜੂ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ 'ਚ, ਕਿਉਂਕਿ ਸ਼ਾਮ ਦੇ ਵੱਜ ਗਏ ਨੇ 8 ਤੇ ਹੁਣ ਆਪਾਂ ਚੱਲੇ ਹਾਂ ਘਰੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਨਵੇਂ ਨੇ। ਮਿਲਦੇ ਹਾਂ ਫਿਰ, ਬਾਏ ਬਾਏ, ਟੇਕ।